ਇਹ ਵੀ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ, ਧੀਆਂ ਆ। ਠੀਕ ਆ, ਇਹਨਾਂ ਦੀ ਡਿਊਟੀ ਆ, ਇਸ ਬੰਨੇ ਖਲੋਤੇ ਆ। ਅੱਜ ਇੱਥੇ ਜਿਹੜੇ ਅਸੀਂ ਹਾਲਾਤਾਂ 'ਚ ਪਹੁੰਚੇ ਆ, ਗੁਰਦਾਸਪੁਰ ਜ਼ਿਲ੍ਹੇ ਦੀ ਵਾਰੀ ਉੱਥੇ ਸ਼ੰਭੂ ਬਾਰਡਰ ਤੇ ਵੀ ਚੱਲ ਰਹੀ ਆ, ਤੇ ਜਿਹੜੀ ਗਿਣਤੀ ਇੱਥੇ ਸਾਡੇ ਕੋਲ ਆਪਣੀ ਵਾਰੀ ਲਾ ਕੇ ਆ ਗਈ ਆ। ਇੱਥੇ ਆ ਜਿਹੜੀ ਕਾਲ ਤੁਹਾਨੂੰ ਦਿੱਤੀ ਆ, ਚੜ੍ਹਦੀ ਕਲਾ ਦੇ ਨਾਲ ਦੋਵੇਂ ਮੋਰਚੇ ਮੱਲ ਕੇ ਬੈਠੇ ਜੇ। ਆ ਡੱਲੇ ਵਾਲੇ ਮੋੜ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਉਧਰ ਜਿਹੜਾ ਕਾਦੀਆਂ ਨੂੰ ਕੋਟ ਟੋਡਰਮੱਲ ਵਾਲੇ ਪਾਸੇ ਰਸਤਾ ਆ, ਉਸ ਪਾਸੇ ਵੀ ਬੈਠੇ ਜੇ। ਅਨੋਖ ਸਿੰਘ ਸੁਲਤਾਨੀ ਹੋਣੀਂ ਉਸ ਬੰਨੇ ਆ, ਉੱਥੇ ਵੀ ਇਹੋ ਕੁਝ ਚੱਲਿਆ ਆ, ਇਹੋ ਕੁਝ ਹੋਇਆ ਆ। ਉੱਥੋਂ ਤੱਕ ਜਾਣਾ ਕੋਈ ਸਾਡੇ ਵਾਸਤੇ ਅਣਖ ਦਾ ਸਵਾਲ ਨਹੀਂ ਵੀ ਉੱਥੋਂ ਤੱਕ ਜਾਣਾ ਆ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਭਰਾਵਾਂ ਅੱਗੇ ਮੰਗ ਰੱਖੀ ਆ ਕਿ ਸਾਡੀ ਉਹਨਾਂ ਨਾਲ ਗੱਲ ਕਰਵਾਈ ਜਾਵੇ। ਜਿਹੜਾ ਅਸੀਂ ਮੰਗ ਪੱਤਰ ਦੇ ਉੱਤੇ ਲੜ ਰਹੇ ਆ, ਕੇਂਦਰੀ ਰਾਜ ਮੰਤਰੀ ਇੱਥੇ ਆ ਰਹੇ ਆ, ਕਿਉਂ ਨਹੀਂ ਗੱਲ ਸੁਣ ਰਹੇ? ਸਰਕਾਰਾਂ ਹੁੰਦੀਆਂ ਕਿਹੜੇ